ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ। ਤੇ ਬਾਈ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਖਾਸ ਹੋਣ ਵਾਲੀ ਹੈ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾ ਦਿਓ। ਅੱਜ ਇੱਕ ਬਹੁਤ ਚੰਗੀ ਸੇਵਾ ਜਿਹੜੇ ਬਾਈ ਹੋਰੀ ਬਹੁਤ ਸਮੇਂ ਤੋਂ ਕਰ ਰਹੇ ਨੇ, ਉਹ ਸੇਵਾ ਬਾਰੇ ਅੱਜ ਆਪਾਂ ਤੁਹਾਨੂੰ ਜਾਣੂ ਕਰਵਾਵਾਂਗੇ ਬਾਈ। ਪਾਲਕੀ ਸਾਹਿਬ ਤਿਆਰ ਕਰਦੇ ਨੇ ਬਾਈ ਜੀ ਹੋਰੀ। ਤੇ ਅੱਜ ਆਪਾਂ ਧੂਰੀ ਸ਼ਹਿਰ ਖੜੇ ਹਾਂ, DASMESH BODY BUILDER ਸਾਰੋਂ ਵਾਲੇ ਨੇ ਜਿਹੜੇ, ਹਨਾ ਬਾਈ। ਤੇ ਬਾਈ ਤੁਸੀਂ ਆ ਸਕਦੇ ਹੋ ਬਾਈ ਹੋਰਾਂ ਤੋਂ ਪਾਲਕੀ ਸਾਹਿਬ ਦੀ ਸੇਵਾ ਨਿਭਾ ਸਕਦੇ ਹੋ ਬਾਈ, ਅਗਰ ਕਿਸੇ ਮੇਰੇ ਭਰਾ ਨੇ ਗੁਰਦੁਆਰਾ ਸਾਹਿਬ ਨੂੰ ਪਾਲਕੀ ਸਾਹਿਬ ਭੇਟਾ ਕਰਨੀ ਹੋਵੇ, ਠੀਕ ਆ। ਤੇ ਬਾਈ ਜੀ ਹੋਰੀ ਲਗਭਗ ਮੈਨੂੰ ਲੱਗਦਾ ਜਿੱਦਾਂ ਆਪਣੀ ਪਹਿਲਾਂ ਵੀ ਗੱਲ ਹੋਈ ਹੈ, ਬਾਰਾਂ ਤੇਰਾਂ ਸਾਲ ਹੋ ਗਏ ਨੇ ਪਾਲਕੀ ਸਾਹਿਬ, ਬਾਰਾਂ ਤੇਰਾਂ ਸਾਲ ਹੋ ਗਏ।
ਹੋ ਗਏ ਹੋ ਗਏ ਹਾਂਜੀ।
ਅੱਛਾ, ਆਪਾਂ ਕਿਹੜੇ ਕਿਹੜੇ ਤਰ੍ਹਾਂ ਦੀ ਪਾਲਕੀ ਸਾਹਿਬ ਬਣਾਉਣੇ ਜੀ ਆਪਾਂ?
ਆਪਾਂ ਜੀ ਜੇ ਆਪਾਂ ਨੇ ਇਕੱਲੀ ਵਿੱਚ ਆ ਉੱਪਰ ਚੀਜ਼ਾਂ ਨਹੀਂ ਬਣਾਉਣੀ, ਤਾਂ ਤੋਂ ਉੱਪਰ ਨਹੀਂ ਰੱਖਣਾ, ਤਾਂ ਆਹ ਸਿੰਪਲ ਸਿੰਪਲ ਵੀ ਬਣਾ ਦਿੰਦੇ ਜੀ।
ਸਿੰਪਲ ਨਾਰਮਲ।
ਜੇ ਆਪਾਂ ਨੇ ਉੱਪਰੋਂ ਤਾਹਾਂ ਤੋਂ ਜਿਵੇਂ ਇਸ ਤਰ੍ਹਾਂ ਬਣਾਈਏ, ਗੁੰਮਤ ਲਾ ਕੇ ਸਾਈਡ ਝੱਲਣਾ ਕੱਢ ਕੇ ਆਪਾਂ ਇਸ ਤਰ੍ਹਾਂ ਬਣਾਉਣੇ ਜੀ।
ਹਾਂਜੀ ਹਾਂਜੀ ਹਾਂ, ਹੂੰ ਹੂੰ ਹੂੰ, ਠੀਕ ਹੈ,
ਤੇ ਟਰਾਲੀ ਤੇ ਵੀ ਬਣਾਉਣੇ ਜੀ ਆਪਾਂ, ਬੱਸ ਤੇ ਵੀ ਬਣਾਉਣੇ ਆ, ਤੇ ਟਾਟਾ ਏਜ ਤੇ ਸੁਪਰ ਤੇ, ਜਾਂ ਜਿਸ ਤਰ੍ਹਾਂ ਆਪਣੇ ਐਂਟਰਾ ਗੱਡੀ ਆ ਗਈ ਜੀ, ਉਹ ਤੇ ਹੀ ਬਣਾਉਣੇ ਅਸੀਂ।
ਠੀਕ ਹੈ ਜੀ। ਹੂੰ ਹੂੰ ਹੂੰ, ਠੀਕ ਹੈ, ਓਕੇ।
ਮਤਲਬ ਜੋ ਵੀ ਅਗਲਾ ਲੈ ਆਉਂਦਾ ਆਪਾਂ ਬਣਾ ਦਿੰਦੇ, ਆਪਾਂ ਨੂੰ ਕੋਈ ਐ ਨਹੀਂ ਜੀ।
ਹੂੰ ਅੱਛਾ ਅੰਕਲ ਜੀ, ਗੱਡੀ ਆਪਣੇ ਇਹਦੇ ਵਾਸਤੇ ਕਿੰਨੇ ਕੁ ਸੀਸੀ ਇੰਜਣ ਹੋਣਾ ਚਾਹੀਦਾ?
ਹਾਂਜੀ, ਇਹ ਜੀ ਬਾਰਾਂ ਸੌ, ਘੱਟੋ ਘੱਟ ਬਾਰਾਂ ਸੌ ਹੋਵੇ ਜੀ।
ਘੱਟੋ ਘੱਟ ਬਾਰਾਂ ਸੌ, ਠੀਕ ਹੈ।
ਹਾਂਜੀ ਹਾਂ, ਜਿਹੜੀ ਇਹ ਹੈ ਜੀ, ਇਹ ਟਾਟਾ ਵੈਂਚਰ ਹੈ, ਇਹ ਬਾਰਾਂ ਸੌ ਸੀਸੀ ਹੈ ਜੀ।
ਹੂੰ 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 ਜਿਵੇਂ ਆਪਾਂ ਹੂੰ ਹੂੰ ਜਿਵੇਂ ਤੁਸੀਂ ਕੀ ਰეკਮੈਂਡ ਗੱਡੀ ਕਰਨੀ ਚਾਹੋਗੇ ਜਿਹੜੀ ਵੀ ਆਪਾਂ ਜਿਹੜੇ ਭਾਈ ਕਈ ਵਾਰ ਸੋਚਣ ਵੀ ਅਸੀਂ ਪਾਲਕੀ ਸਾਹਿਬ ਤਿਆਰ ਕਰਵਾਉਣੀ ਆ, ਵੀ ਅਸੀਂ ਕਿੱਦਾਂ ਦੀ ਗੱਡੀ ਲਈਏ, ਤੁਸੀਂ ਕਿੱਦਾਂ ਸਲਾਹ ਦੋਗੇ?
ਇਹ ਗੱਡੀ ਗੱਡੀ ਵੀ ਉੱਚਾ ਮਾਡਲ ਹੈ, ਪੰਦਰਾਂ ਸੋਲਾਂ ਮਾਡਲ ਗੱਡੀ ਹੈ। ਹਾਂਜੀ, ਬਸ ਜੀ ਇਕੱਲੀ ਮਰੂਤੀ ਤੇ ਅਲਟੋ ਨਾ ਹੋਵੇ।
ਆਲਟੋ ਨਾ ਹੋਵੇ,
ਹਾਂਜੀ ਹਾਂ, ਮਰੂਤੀ ਅਲਟੋ ਨਾ ਹੋਵੇ, ਹੋਰ ਜਿਹੜੀ ਮਰਜ਼ੀ ਗੱਡੀ ਹੋਵੇ।
ਠੀਕ ਹੈ। ਵੈਸੇ ਮੇਰੇ ਹਿਸਾਬ ਨਾਲ ਜ਼ਿਆਦਾ ਜਿੱਦਾਂ ਕਰੋਲਾ ਕਾਰ ਹੋ ਗਈ ਜਾਂ ਸਕੋਡਾ ਦਾ ਇੰਜਣ ਹੋ ਗਿਆ, ਪੈਟਰੋਲ ਦਾ ਵੀ ਚੱਲ ਜੂ ਨਾ।
ਹਾਂਜੀ ਹਾਂ, ਹਾਂਜੀ
ਤੇ ਬਾਕੀ ਉੱਚ ਵੱਡੀਆਂ ਗੱਡੀਆਂ ਫੋਰਚੂਨਰ ਤੇ ਵੀ ਇੱਕ ਵਾਰ ਆਪਾਂ ਬਣਾਈ ਸੀ, ਇਨੋਵਾ ਤੇ ਬਣਾਈ ਆ ਗੱਡੀ ਤੇ, ਤੇ ਟਰਾਲੀ ਤੇ ਤਾਂ ਚਲੋ ਉਹ ਤਾਂ ਲੋਡ ਮੰਨਣਾ ਹੀ ਹੈ ਟਰੈਕਟਰ ਨੇ ਨਾ ਜੀ।
ਹਾਂਜੀ ਲੋੜ, ਹਾਂਜੀ ਹਾਂ, ਹਾਂਜੀ
ਤੇ ਬਾਕੀ ਬਈ ਹਨਾ ਹੋਰ ਵੀ ਕੋਈ ਅਗਰ ਤੁਹਾਡੇ ਲਈ ਕੋਈ ਗੱਡੀ ਹੈਗੀ ਜਿਹੜੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ, ਇੱਕ ਵਾਰ ਬਾਈ ਜੀ ਤੋਂ ਸਲਾਹ ਜ਼ਰੂਰ ਲੈ ਲਿਓ ਬਾਈ ਹਨਾ, ਕਿਉਂਕਿ ਇੱਕ ਵਾਰ ਆਪਾਂ ਪੈਸੇ ਲਾ ਦਿੰਦੇ ਹਾਂ, ਕਿਉਂਕਿ ਬਹੁਤ ਸੋਹਣੀ ਪਾਲਕੀ ਸਾਹਿਬ ਬਣਦੀ ਆ ਬਾਈ, ਆਪਾਂ ਉਹਨੂੰ ਦੁਬਾਰੋਂ ਕਿਸੇ ਹੋਰ ਗੱਡੀ ਦੇ ਉੱਪਰ ਤਿਆਰ ਕਰਾਈਏ, ਆਪ ਨੂੰ ਵੀ ਕਈ ਵਾਰ ਹੋਰ ਕਿਵੇਂ ਲੱਗਦਾ ਨਾ ਜੀ।
ਹਾਂਜੀ ਹਾਂਜੀ।
ਤੇ ਅੱਜ ਜਿਹੜੀ ਆਪਾਂ ਪਾਲਕੀ ਸਾਹਿਬ ਬਣਾਈ ਆ, ਇਹ ਪਹਿਲਾਂ ਤਾਂ ਮੈਨੂੰ ਆ ਕੇ ਹੀ ਲੱਗਿਆ ਜਿਵੇਂ ਇੱਕੋ ਵੈਨ ਹੁੰਦੀ ਹੈ ਨਾ ਇਹ। ਇਹ ਗੱਡੀ ਕਿਹੜੀ ਹੈ ਇਹ?
ਇਹ ਜੀ ਟਾਟਾ ਵੈਂਚਰ ਹੈਗੀ, ਤੇ ਇਹ ਗੱਡੀ ਦੀਆਂ ਸਹੂਲਤਾਂ ਬਹੁਤ ਨੇ ਜੀ।
ਵੈਂਚਰ।
ਜਿਵੇਂ ਆਪਾਂ ਨੇ ਬਾਜ਼ਾਰ ਦੇ ਵਿੱਚ ਤੰਗ ਰਸਤੇ ਹੁੰਦੇ ਨੇਗੇ, ਹਰ ਇੱਕ ਜਗ੍ਹਾ ਜਾਂਦੀ ਹੈ ਜੀ ਇਹ।
ਹੂੰ ਹਾਂਜੀ ਹਾਂਜੀ ਹਾਂਜੀ, ਹੂੰ ਹੂੰ
ਜਿਹੜੀ ਆਪਾਂ ਮਤਲਬ ਇਹ ਪਾਲਕੀ ਸਾਹਿਬ ਬਣਾਈ ਹੈ ਨਾ ਜੀ, ਇਹ ਪਹਿਲੀ ਵਾਰ ਬਣਾਈ ਹੈ ਜੀ ਟਾਟਾ ਵੈਂਚਰ ਤੇ।
ਹਾਂਜੀ ਹਾਂਜੀ, ਮੈਂ ਵੀ ਉਹੀ ਦੇਖਣਾ, ਪਹਿਲੀ ਵਾਰ ਆਪਾਂ ਤਿਆਰ ਕਰੀ ਹੈ।
ਹਾਂਜੀ ਹਾਂ,
ਹੂੰ ਤੇ ਆਪਾਂ ਇਹਦੇ ਚ ਮਹਾਰਾਜ ਦੀ ਸਵਾਰੀ ਜਿਹੜੀ ਰੱਖਣੀ ਆਪਾਂ ਬਿਲਕੁਲ ਅੱਗੇ ਰੱਖਣੀ ਹੈ ਨਾ।
ਉਹ ਮੂਹਰਲੇ ਪਾਸੇ ਮਹਾਰਾਜ ਸਵਾਰੀ ਆ ਗਈ ਜੀ, ਇਹਦੇ ਪਿੱਛੇ ਬੈਕ ਤੇ ਗ੍ਰੰਥੀ ਸਿੰਘ ਆ ਗਿਆ ਜੀ, ਤੇ ਉਦੋਂ ਮਗਰ ਸੰਗਤ ਆ ਗਈ ਜੀ।
ਹੂੰ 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 ਠੀਕ ਹੈ ਜੀ, ਪਰਲੇ ਪਾਸੇ।
ਐ ਮਤਲਬ ਜੀ ਪੰਜ ਸੱਤ ਬੰਦੇ ਡਰਾਈਵਰ ਸਮੇਤ ਜੀ ਬੜੇ ਆਰਾਮ ਨਾਲ ਪੈਂਦੇ ਨੇ ਜੀ।
ਹੂੰ ਠੀਕ ਹੈ ਜੀ, ਓਕੇ। ਲੈ ਜੀ, ਓਕੇ ਥੱਲੇ।
ਇਹ ਉਰੇ ਟੈਂਕ ਆ ਗਿਆ ਜੀ ਪਾਣੀ ਵਾਲਾ, ਇਹ ਵਾਲਾ ਇੱਥੋਂ ਦੀ ਅਸੀਂ ਟੈਂਕ ਪਾਣੀ ਪਾਉਣ ਵਾਸਤੇ ਜਗ੍ਹਾ ਰੱਖੀ ਹੈ।
ਹੂੰ ਹੂੰ ਹੂੰ,
ਤੇ ਉਰੇ ਮਹਾਰਾਜ ਸਰੂਪ ਜੀ ਆ ਗਏ ਜੀ, ਤਾਂ ਚਾਨਣੀ ਸਾਹਿਬ ਆ ਗਏ ਜੀ ਉੱਪਰ।
ਹਾਂਜੀ ਹਾਂਜੀ, ਓਕੇ ਜੀ,
ਪਹਿਲੇ ਪਾਸੇ ਡਰਾਈਵਰ ਨੀਵਾਂ ਹੋ ਗਿਆ ਜੀ ਗੁਰੂ ਗ੍ਰੰਥ ਸਾਹਿਬ ਤੋਂ।
ਠੀਕ ਹੈ ਜੀ।
ਹਾਂਜੀ
ਲੈ ਬਈ ਹਨਾ, ਇਹ ਵੀ ਬਈ ਬਹੁਤ ਵਧੀਆ ਆਪਾਂ ਕਹਿ ਦਈਏ ਵੀ ਇੱਕ ਪਲਾਨ ਨਾਲ ਬਣਾਇਆ ਗਿਆ। ਤੇ ਆਪਾਂ ਇਹਦੇ ਵਿੱਚ ਸਿਰਫ ਮੇਰੇ ਹਿਸਾਬ ਨਾਲ ਜਿੱਦਾਂ ਮੈਨੂੰ ਲੱਗਦਾ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਲਿਜਾ ਸਕਦੇ ਹਾਂ ਇਕੱਲਾ ਨਾ ਇਕੱਲਾ।
ਹਾਂਜੀ, ਲਿਜਾ ਸਕਦੇ ਜੀ ਆਪਾਂ, ਦੂਰ ਨੇੜੇ ਨਾ ਜੀ ਕਿਤੇ ਵੀ ਲਿਜਾ ਸਕਦੇ ਹਾਂ।
ਹਾਂ ਹਾਂਜੀ। ਹੂੰ ਹੂੰ
ਵੈਸੇ ਜੇ ਆਪਣਾ ਕੋਈ ਛੋਟਾ ਪ੍ਰੋਗਰਾਮ ਆ, ਆਪਾਂ ਉਹਦੇ ਵਿੱਚ ਨਗਰ ਕੀਰਤਨ ਵਾਸਤੇ ਹੀ ਵਰਤ ਸਕਦੇ ਹਾਂ, ਕਿਉਂਕਿ ਆ ਸਾਰੀਆਂ ਸਾਈਡਾਂ ਨਾਲ ਜੀ ਖੁੱਲ੍ਹਦੀਆਂ ਕੀਤੀਆਂ ਵੀ ਨੇ ਸ਼ੀਸ਼ੇ ਆ ਸਾਰੇ, ਜਿਹੜੇ ਸਾਈਡ ਵਾਲੇ ਸ਼ੀਸ਼ੇ ਨੇ ਇਹ ਖੁੱਲ੍ਹਦਾ ਕੀਤੇ ਨੇ।
ਠੀਕ ਹੈ। ਹੂੰ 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 ਹਾਂਜੀ ਹਾਂਜੀ।
ਆਹ ਗੋਲਕ ਆ ਗਈ ਜੀ ਉਰੇ, ਗੋਲਕ ਵੀ ਨਾਲ ਲਾਈ ਵੀ ਹੈ ਜੀ।
ਠੀਕ ਹੈ ਜੀ। ਓਕੇ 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 ਆਪਾਂ ਫਿਰ ਉਹਦੇ ਵਾਸਤੇ ਆਪਾਂ ਨੂੰ ਇਹਦੇ ਵਿੱਚ ਅਲੱਗ ਸੁਵਿਧਾ ਕਰਨੀ ਪਊ ਅਗਰ ਆਪਾਂ ਇਹਦੇ ਵਿੱਚ ਪ੍ਰਕਾਸ਼ ਕਰਨਾ ਛੋਟਾ ਇੱਕ ਕਿਸੇ ਥਾਂ ਤੇ ਨਾ, ਫਿਰ ਇੱਥੇ ਤਾਂ ਆਪਾਂ ਕਰ ਨਹੀਂ ਸਕਦੇ ਮੇਰੇ ਹਿਸਾਬ ਨਾਲ।
ਹਾਂਜੀ, ਨਹੀਂ ਜੀ, ਪ੍ਰਕਾਸ਼ ਜੇ ਆਪਾਂ ਨੇ ਨਗਰ ਕੀਰਤਨ ਵਾਸਤੇ ਫਿਰ ਤਾਂ ਉਰੇ ਹੋਊਗਾ ਜੀ, ਫਿਰ ਗ੍ਰੰਥੀ ਸਿੰਘ ਮਗਰ ਆ ਗਏ ਜੀ, ਦੋ ਸਿੰਘ ਹੋਰ ਬੈਠ ਸਕਦੇ ਨੇ ਜੀ, ਇੱਕ ਮੂਹਰੇ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ। ਸਮਝ ਗਿਆ ਮੈਂ। ਹੂੰ ਹੂੰ ਹੂੰ
ਤੇ ਜੇ ਆਪਾਂ ਨੇ ਮਹਾਰਾਜ ਸਰੋਜ ਬਾਗ ਗੁਰਦੁਆਰਾ ਸਾਹਿਬ ਤੋਂ ਕਿਸੇ ਪ੍ਰੋਗਰਾਮ ਵਾਸਤੇ ਤਾਂ ਤਾਂ ਮੂਹਰੇ ਆ ਗਏ।
ਲੈ ਕੇ ਜਾਣਾ ਤਾਂ ਆਪਾਂ ਇੱਥੇ ਲੈ ਜਾਣਾ ਵਾ।
ਹਾਂਜੀ,
ਠੀਕ ਹੈ ਜੀ। ਲਓ ਬਾਈ ਹਨਾ, ਇਹ ਵੀ ਬਾਈ ਬਹੁਤ ਵਧੀਆ।
ਤੇ
ਤੇ ਬਾਕੀ ਜਿਵੇਂ ਮੈਂ ਦੇਖ ਰਿਹਾ ਹੁੰਦਾ ਨਾ ਬਾਈ, ਸਟicker ਵਗੈਰਾ ਲੱਗੇ ਨੇ, ਬਹੁਤ ਸੋਹਣੇ ਲੱਗੇ ਨੇ। ਬਾਈ ਨਾਲ ਵੀ ਤੁਹਾਨੂੰ ਗੱਲ ਕਰਵਾਵਾਂਗੇ ਬਾਈ ਹਨਾ। ਤੇ ਇਹਦੇ ਵਿੱਚ ਜਿਵੇਂ ਦੋ ਦੋ ਤਿੰਨ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਬਾਈ ਹੋਰੀ ਕੰਪਲਸਰੀ ਲਾ ਕੇ ਰੱਖਦੇ ਨੇ। ਇੱਕ ਤਾਂ ਹੁੰਦੀ ਆ ਟੂਟੀ, ਆ ਨੀਚੇ ਜਲ ਦੀ ਸੁਵਿਧਾ ਹੈਗੀ ਆ ਬਾਈ ਹਨਾ, ਚੈੱਕ ਕਰੋ, ਠੀਕ ਹੈ।
ਹਾਂਜੀ ਹਾਂਜੀ
ਇੱਥੋਂ ਹੱਥ ਧੋਣੇ, ਠੀਕ ਹੈ, ਪੈਰ ਧੋਣੇ ਇੱਥੋਂ ਆਪਾਂ ਕਰ ਸਕਦੇ ਹਾਂਗੇ।
ਹਾਂਜੀ।
ਤੇ ਬਾਕੀ ਆਪਾਂ ਅਗਰ ਜੋੜੇ ਵਗੈਰਾ ਰੱਖਣੇ ਤਾਂ ਆਪਾਂ ਬਾਹਰ ਰੱਖ ਸਕਦੇ ਹਾਂ।
ਸਭ ਤੋਂ ਵੱਡੀ ਚੀਜ਼ ਹੈ ਜੀ ਇਹ ਪਾਲਕੀ ਸਾਹਿਬ ਸਾਰੀ ਏਸੀ ਹੈ।
ਹਾਂਜੀ ਠੀਕ ਹੈ, ਏਸੀ ਹੈ।
ਹਾਂਜੀ, ਕੰਪਨੀ ਵੱਲੋਂ ਏਸੀ ਆਈ ਦੀ, ਬਾਕੀ ਆਪਾਂ ਨੇ ਜਿਹੜੀ ਘਾਟ ਦੀ ਉਹ ਏਸੀ ਦੀ ਪੂਰੀ ਕਰਤੀ ਜੀ।
ਹੂੰ ਹੂੰ ਹੂੰ
ਚਾਰੇ ਪੱਖੇ ਲੱਗੇ, ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਜੀ ਇਹ।
ਦਿਖਾਇਓ ਮਾੜਾ ਜਿਹਾ। ਉੱਪਰ ਛੱਤ ਦੇ ਉੱਪਰ ਵੀ ਲਗਭਗ ਚਾਰ ਬਲੋਰ ਲੱਗੇ ਹੋਏ ਨੇ ਹਨਾ, ਤੇ ਦੋ ਪੱਖੇ ਵਿੱਚ ਅੱਡ ਲਾਏ ਹੋਏ ਨੇ ਆਪਾਂ।
ਹਾਂਜੀ, ਕੰਪਨੀ ਬਲੋਰ ਨੇ ਜੀ ਇਹ।
ਅੱਛਾ, ਕੰਪਨੀ ਦੇ ਆਉਂਦੇ ਨੇ ਇਹ।
ਹਾਂਜੀ,
ਲੈ ਬਈ ਹਨਾ, ਜਿਵੇਂ ਦੇਖ ਰਹੇ ਪੱਖੇ ਸਾਰੇ ਚਾਲੂ ਕਰਤੇ ਬਾਈ ਜੀ ਹੋਰਾਂ ਨੇ, ਲਾਈਟਾਂ ਲੱਗੀਆਂ ਹੋਈਆਂ ਦੇਖੋ। ਤੇ ਬਾਕੀ ਕੋਈ ਇਦਾਂ ਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਨਾ ਵੀ ਆਪਾਂ ਨੂੰ ਇੱਥੇ ਕੁਛ ਇਹਦੇ ਵਿੱਚ ਘਾਟ ਲੱਗ ਰਹੀ ਜਾਂ ਕੁਛ ਕਰਦੇ ਆ।
ਇਹ
ਤੇ ਬਾਕੀ ਆਪਣੀ ਵੀ ਤੁਸੀਂ ਇੱਕ ਵਾਰ ਰਾਏ ਦਿਓ ਕਿ ਆਪਾਂ ਇਹਦੇ ਵਿੱਚ ਹੋਰ ਕੀ ਕੁਛ ਨਵਾਂ ਕਰਿਆ ਕਰੀਏ ਅੱਗੇ ਤੋਂ ਹਨਾ ਅੰਕਲ ਜੀ।
ਹਾਂਜੀ ਹਾਂ, ਇਹਦੇ ਦੇਖੋ ਜੀ ਅੰਦਰ ਗੋਲਕਾਂ ਵਾਲੇ ਬਕਸੇ ਲਾਤੇ।
ਹਾਂਜੀ ਹਾਂਜੀ ਹਾਂਜੀ
ਗੋਲਕ ਜਿਵੇਂ ਮਾਇਆ ਬਾਹਰੇ ਪਾਸੇ ਮਾਰਾ ਆਪਣੇ ਭੇਡਾਂ ਕੱਢਣੇ ਜੀ ਬਾਹਰ, ਆਪਾਂ ਉਹਨਾਂ ਦੀ ਗੋਲਕਾਂ ਨਹੀਂ ਕੱਢ ਸਕਦੇ ਹੈਗੇ।
ਹਾਂਜੀ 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 ਹਾਂਜੀ।
ਤੇ ਉੱਪਰ ਲੜੀਆਂ ਲੱਗੀਆਂ ਹੋਈਆਂ ਨੇ ਜੀ, ਪੱਖੇ ਲੱਗੇ ਹੋਏ ਨੇ ਦੋ, ਤੇ ਬਾਕੀ ਦੋ ਸਪੀਕਰ ਨੇ ਜੀ, ਨਾਲ ਐਂਪਲੀਫਾਇਰ ਲੱਗਿਆ ਹੋਇਆ।
ਹੂੰ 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 ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਤੇ ਉੱਪਰ ਤਾਂ ਹਾਂ ਉਹਦੀ ਏਸੀ ਸੁਵਿਧਾ ਫਰੰਟ ਵੀ ਹੈ ਜੀ, ਬੈਕ ਵੀ ਹੈ।
ਹੂੰ ਠੀਕ ਹੈ। ਬਾਕੀ ਲਾਈਟਾਂ ਦੀ ਸੁਵਿਧਾ ਵੀ ਪੂਰੀ ਵਧੀਆ।
ਹਾਂਜੀ ਹਾਂ, ਮਤਲਬ ਜਿਸ ਤਰ੍ਹਾਂ ਗੱਡੀ ਇਹ ਪਾਲਕੀ ਸਾਹਿਬ ਆਪਾਂ ਤਿਆਰ ਕੀਤੀ ਹੈ ਜੀ, ਉਸ ਤਰ੍ਹਾਂ ਨੂੰ ਹਰ ਇੱਕ ਪਾਸੇ ਆਪਾਂ ਯੂਜ਼ ਕਰ ਸਕਦੇ ਹਾਂ।
ਹੂੰ ਹਾਂਜੀ ਹਾਂਜੀ ਵਰਤ ਸਕਦੇ ਹਾਂ, ਠੀਕ ਹੈ। ਬਾਕੀ ਬਈ ਹਨਾ ਤੁਹਾਡਾ ਇਹ ਵੀ ਨਹੀਂ ਹੈਗਾ ਵੀ ਕੋਈ ਤੁਹਾਡਾ ਨਾ ਉਰੇ ਨੰਬਰ ਦਾ ਨੰਬਰ ਵੀ ਤੁਹਾਡਾ ਪੂਰਾ ਵਿਜ਼ੀਬਲ ਹੈਗਾ, ਅੱਗੇ ਪਿੱਛੇ ਦਾ ਨੰਬਰ ਤੁਹਾਡਾ ਦੇਖੂਗਾ ਪੂਰਾ ਬਈ।
ਹਾਂਜੀ ਹਾਂ, ਹਾਂਜੀ।
ਔਰ ਬਾਕੀ ਜਿੱਦਾਂ ਆਪਾਂ ਕਹੀਏ ਵੀ ਸੇਫਟੀ ਲਾਈਟਾਂ ਹੁੰਦੀਆਂ ਜਿਹੜੀਆਂ ਆਪਣੀਆਂ ਹਨਾ, ਸਾਰੀਆਂ ਪੂਰਾ ਉੱਪਰ ਵਰਕਿੰਗ ਦੇ ਵਿੱਚ ਮਿਲਣਗੀਆਂ ਤੁਹਾਨੂੰ। ਅਗਰ ਤੁਸੀਂ ਕੋਈ ਗੱਡੀ ਸਰਵਿਸ ਵਗੈਰਾ ਅਗਰ ਕਰਾਣੀ ਅੰਕਲ ਆਪਾਂ, ਕੋਈ ਦਿੱਕਤ ਤਾਂ ਨਹੀਂ ਆਉਂਦੀ? ਹੂੰ ਹੂੰ
ਨਾ ਜੀ, ਕੋਈ ਦਿੱਕਤ ਨਹੀਂ ਹੈਗੀ ਜੀ। ਬਾਕੀ ਹਾਂ, ਬੈਕ ਗੇਅਰ ਵਾਲੀ ਲਾਈਟ ਵੀ ਚੱਲਦੀ ਹੈ ਜੀ, ਪਾਰਕ ਵਾਲੇ ਵੀ ਚੱਲਦੇ ਨੇ, ਲਾਈਟ ਵਾਲੇ ਦੂਸਰੇ ਵਿੱਚ ਚੱਲਦੇ ਨੇ ਜੀ।
ਹਾਂਜੀ ਹਾਂਜੀ। ਹੂੰ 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 ਮਤਲਬ ਇਹਨਾਂ ਨਾਲ ਕੋਈ ਛੇੜਖਾਨੀ ਨਹੀਂ ਹੈਗੀ।
ਨਾ ਕੋਈ ਛੇੜਖਾਨੀ ਨਹੀਂ ਜੀ, ਇਹ ਸਾਰਾ ਕੁਝ ਓਰੀਜਨਲ ਨਾਲ ਦਾ ਰੱਖਦਾ ਜੀ ਉਸ ਤਰ੍ਹਾਂ ਹੀ।
ਹੂੰ ਠੀਕ ਹੈ। ਤੇ ਬਾਕੀ ਆਪਣਾ ਆ ਦੇਖ ਰਹੇ ਹਾਂਗੇ ਉੱਪਰੋਂ ਹਨਾ ਛੱਤ ਤੇ, ਬਾਕੀ ਇਹਦੇ ਵਿੱਚ ਅੰਦਰਲੀ ਸਾਈਡ ਬਈ ਬਹੁਤ ਸੋਹਣੀਆਂ ਸੋਹਣੀਆਂ ਆਪਾਂ ਕਹਦੇ ਵੀ ਲਾਈਟਾਂ ਲੱਗੀਆਂ ਹੋਈਆਂ ਜਿਹੜੀਆਂ ਤੁਹਾਨੂੰ ਪ੍ਰੋਪਰ ਵਰਕਿੰਗ ਦੇਣਗੀਆਂ। ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਛੇਤੀ ਜਾ ਕੇ ਤੁਹਾਡਾ ਕੋਈ ਉਹ ਕਰ ਦੇਣਗੀਆਂ, ਨੁਕਸਾਨ ਹੋਊਗਾ ਹਨਾ।
ਅੰਦਰਲੇ ਪਾਸੇ ਵੀ ਇਹਦੇ ਲੜੀ ਲੱਗੀ ਵੀ ਹੈ ਜੀ, ਆਹ ਉਰੇ ਵੀ ਲੜੀ, ਇੱਥੇ ਵੀ ਲੱਗੀ ਵੀ ਹੈ ਜੀ।
ਹੂੰ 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 ਆ ਮੈਂ ਇੱਕ ਚੀਜ਼ ਦੇਖ ਰਿਹਾ, ਜਿਵੇਂ ਜਿਹੜੀ ਆ ਲੜੀ ਲੱਗੀ ਹੋਈ ਹੈ, ਬਹੁਤ ਵਧੀਆ ਕੁਆਲਿਟੀ ਦੀ ਲੱਗੀ ਹੋਈ ਹੈ ਹਨਾ?
ਹਾਂਜੀ ਹਾਂਜੀ ਹਾਂ, ਇਹ ਜਿਹੜੀ ਨਿਓਨ ਆ ਜੀ, ਇਹ ਜਿਹੜੀ ਮਤਲਬ ਕੰਪਨੀ ਦੀ ਉਹ ਲੱਗੀ ਹੋਈ ਹੈ, ਜਿਹੜੀ ਆਮ ਦੂਜੀਆਂ ਮਿਲ ਜਾਂਦੀ ਉਹ ਨਹੀਂ ਅਸੀਂ ਲਾਈ, ਸਿੰਪਲ ਆ।
ਨਹੀਂ ਹਾਂ ਹਾਂ ਹਾਂਜੀ। ਹੂੰ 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 ਅੱਛਾ, ਮੈਂ ਇੱਕ ਗੱਲ ਕਰਾਂ, ਇਹ ਪਾਲਕੀ ਸਾਹਿਬ ਦੀ ਸੇਵਾ ਕਿੰਨਾ ਬਾਈਆਂ ਨੇ ਕਰਵਾਈ ਹੈ, ਮਾੜਾ ਦੱਸ ਸਕਦੇ ਆਪਾਂ?
ਇਹ ਜੀ ਆਪਣੇ ਲੋਕਲ ਹੈ ਜੀ, ਧੂਰੀ ਗੁਰਦੁਆਰਾ ਨਾਨਕਸਰ, ਜਦੋਂ ਆਪਾਂ ਨੇ ਇੱਥੋਂ ਪੁਲ ਚੜ੍ਹਦੇ ਹਾਂ ਨਾਲ ਹੀ ਆ ਗੁਰਦੁਆਰਾ ਨਾਨਕਸਰ, ਉਹਨਾਂ ਨੇ ਜੀ ਟਰਸਟ ਵੱਲੋਂ ਹੋਈ ਆ ਸੇਵਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ, ਟਰਸਟ ਵੱਲੋਂ ਸੇਵਾ।
ਹਾਂਜੀ,
ਠੀਕ ਹੈ ਜੀ। ਲਓ ਬਾਈ ਹਨਾ, ਤੇ ਆਪਾਂ ਤੁਹਾਨੂੰ ਫਰੰਟ ਤੇ ਦਿਖਾਉਣਾ ਵੀ ਇਹਦੇ ਵਿੱਚ ਫੁਹਾਰੇ ਦੀ ਸੁਵਿਧਾ ਹੁੰਦੀ ਹੈਗੀ, ਤੇ ਇਹ ਦੋ ਚੀਜ਼ਾਂ ਬਾਈ ਹਨਾ ਇਹਦੇ ਵਿੱਚ ਇਹ ਹੁੰਦੀਆਂ ਹੀ ਹੁੰਦੀਆਂ, ਇਹ ਮਿਲਣਗੀਆਂ ਹੀ ਮਿਲਣਗੀਆਂ ਤੁਹਾਨੂੰ। ਤੇ ਇਹ ਜ਼ਰੂਰੀ ਹੈ ਵੀ ਅੱਗੇ ਕਈ ਵਾਰ ਹੁੰਦਾ ਵੀ ਆਪਾਂ ਛਿੜਕਾਓ ਹਨਾ ਔਖਾ ਹੁੰਦਾ ਕਰਨਾ ਤਾਂ।
ਆਪਾਂ ਨੂੰ ਜੱਗ ਜਾਂ ਡੋਲੂ ਅਲੱਗ ਲੈਣਾ ਪੈਂਦਾ ਸੀਗਾ, ਉਹ ਅੱਧੇ ਛੱਟੇ ਦਾ ਗੱਡੀ ਦੇ ਉੱਪਰ ਹੀ ਪਈ ਜਾਂਦੇ ਸੀਗੇ, ਜਾਂ ਬੰਦੇ ਨੂੰ ਮੂਹਰਲੇ ਪਾਸੇ ਸੱਜੇ ਖੱਬੇ ਪਾਸੇ ਬਹਿਣਾ ਪੈਂਦਾ ਸੀਗਾ ਜੀ।
ਹੂੰ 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 ਹਾਂਜੀ ਹਾਂਜੀ ਹਾਂਜੀ।
ਹੁਣ ਉਹ ਚੀਜ਼ ਲੋੜ ਨਹੀਂ, ਜਿੰਨੀ ਕੁ ਲੋੜ ਆਪਾਂ ਉਹਨਾਂ ਛੱਡ ਸਕਦੇ ਹਾਂ ਜੀ।
ਠੀਕ ਹੈ ਜੀ। ਲਓ ਬਾਈ ਹਨਾ, ਤੇ ਉੱਪਰ ਤੁਹਾਡੇ ਪੰਜ ਗੁੰਬਦ ਲੱਗੇ ਹੋਏ ਨੇ, ਤੇ ਇਹਦੇ ਵਿੱਚ ਇੱਕ ਯੂਨਿਟ ਲੱਗੀ ਹੈ, ਦੋ।
ਹਾਂਜੀ, ਉੱਪਰ ਯੂਨਿਟ ਆ ਗਈ ਜੀ, ਸਪੀਕਰ ਵਾਲੀ ਆ ਗਈ ਜੀ, ਤੇ ਇੱਕ ਹੂਟਰ ਆ ਗਿਆ, ਬੱਤੀ ਆ ਗਈ, ਤੇ ਪੰਜੇ ਗੁੰਮਤ ਆ ਗਏ ਜੀ, ਛੋਟੇ ਤੇ ਵੱਡੇ।
ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਹਨਾ, ਤੇ ਆਹ ਇੰਡੀਕੇਟਰ ਟਰਨਿੰਗ ਤੇ ਬੰਦ ਬਲਿੰਕ ਕਰਦੇ ਨੇ ਜਾਂ ਇਦਾਂ ਹੀ ਚੱਲਦੇ?
ਹਾਂ ਕਰਦੇ ਨੇ ਜਦੋਂ ਆਪਾਂ ਇੰਡੀਕੇਟਰ ਲਾਉਣੇ ਕਰਦੇ ਨੇ ਜੀ।
ਠੀਕ ਹੈ ਜੀ।
ਹਾਂਜੀ
ਲਓ ਬਾਈ ਹਨਾ, ਤੇ ਬਾਈ ਇਹਦੇ ਵਿੱਚ ਜਿਹੜੇ ਹੁਣ ਸਟicker ਲੱਗੇ ਹੋਏ ਨੇ, ਆਪਾਂ ਕਹਦੇ ਵੀ ਆਲੇ ਦਾਲੇ ਜਿਹੜਾ ਪੇਂਟ ਵਰਕ ਕੁਝ ਵੀ ਕੰਮ ਹੋਇਆ ਉਹ ਬਾਈ ਸ਼ਿੰਦੇ ਨੇ ਕਰਿਆ, ਤੁਹਾਨੂੰ ਉਹਨਾਂ ਨਾਲ ਵੀ ਮਿਲਵਾਉਂਦੇ, ਉਹਨਾਂ ਨਾਲ ਗੱਲਬਾਤ ਕਰਾਉਣਾ ਬਈ ਹਨਾ, ਵੀ ਇਹਦੇ ਵਿੱਚ ਇਸ ਵਾਰ ਉਹਨਾਂ ਨੇ ਕੀ ਨਵਾਂ ਕਰਿਆ, ਕਿਉਂਕਿ ਹਰ ਵਾਰ ਬਾਈ ਹੋਰੀ ਅੰਕਲ ਜੀ ਹੋਰੀ ਵੀ ਕੁਛ ਨਾ ਕੁਛ ਨਵਾਂ ਦਿੰਦੇ ਨੇ ਤੇ ਬਾਈ ਵੀ ਤੁਹਾਨੂੰ ਕੁਛ ਨਾ ਕੁਛ ਨਵਾਂ ਦਿੰਦਾ, ਤੇ ਇਸ ਕਰਕੇ ਬਈ ਨਾ ਇਹ ਜ਼ਰੂਰੀ ਹੁੰਦਾ ਵੀ ਤੁਹਾਡੇ ਰੂਬਰੂ ਕਰਾਇਆ ਜਾਵੇ ਕਿਹੜਾ ਵੀ ਇਹ ਬੰਦਾ ਹਰ ਵਾਰ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਕਰਕੇ ਲੈ ਕੇ ਆਉਂਦਾ ਬਈ ਹਨਾ।
ਹਾਂਜੀ ਹਾਂਜੀ।
ਤੇ ਉਹਨਾਂ ਦੀ ਬਈ ਹੌਸਲਾ ਅਫਜ਼ਾਈ ਬਣਦੀ ਹੈ। ਕਮੈਂਟਾਂ ਤੁਸੀਂ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾ ਦਿਓ।
ਜਿਹੜੀ ਆਹ ਚੀਜ਼ ਆ ਜੀ, ਆਹ ਵੀ ਚੀਜ਼ ਪੂਰੀ, ਆਹ ਵੀ ਚੀਜ਼ ਪੂਰੀ ਖੁੱਲ੍ਹੀ ਆ ਗਈ ਜੀ ਵਿੱਚੋਂ, ਫਰੰਟ ਵਾਲਾ ਡਰਾਈਵਰ ਵਾਲਾ ਹਿੱਸਾ ਹੈ
ਹਾਂਜੀ ਠੀਕ ਹੈ, ਵੀ ਇਹਦੇ ਵਿੱਚ ਗੇਅਰ ਵਗੈਰਾ ਪਾਉਣ ਲੱਗੇ ਕੋਈ ਦਿੱਕਤ ਨਹੀਂ ਆਉਂਦੀ।
ਨਾ, ਕੋਈ ਕੋਈ ਦਿੱਕਤ ਨਹੀਂ ਹੈਗੀ ਜੀ।
ਹੂੰ ਲਓ ਬਈ ਹਨਾ, ਤੇ ਬਈ ਹਨਾ ਕਮੈਂਟਾਂ ਦੇ ਵਿੱਚ ਤੁਸੀਂ ਹੌਸਲਾ ਅਫਜ਼ਾਈ ਦੇ ਤੌਰ ਤੇ ਤੁਸੀਂ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾ ਦਿਓ ਬਈ ਹਨਾ, ਕਿ ਜੋ ਬਾਈ ਸੇਵਾ ਕਰਦੇ ਨੇ ਬਈ ਹਨਾ, ਉਹਨਾਂ ਦਾ ਉਹਨਾਂ ਨੂੰ ਮੁੱਲ ਮੁੜ ਸਕੇ ਬਈ।
ਹਾਂਜੀ।
ਤੇ ਕਰੋ ਕਮੈਂਟ, ਤੇ ਬਾਕੀ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਉਣਾਗੇ, ਆਜੋ। ਤੇ ਬਾਈ ਸ਼ਿੰਦਾ ਜੀ ਵੀ ਆਪਣੇ ਨਾਲ ਨੇ, ਠੀਕ ਹੈ ਬਾਈ। ਤੇ ਬਾਈ ਹੋਰੀ ਹਰ ਵਾਰ ਪਾਲਕੀ ਸਾਹਿਬ ਦੇ ਵਿੱਚ ਕੁਛ ਨਾ ਕੁਛ ਨਵਾਂ ਕਰਦੇ ਨੇ, ਤੇ ਪਰ ਨਾਲ ਹੁੰਦੇ ਬਾਈ ਜਿਹੜਾ ਵੀ ਬਾਈ ਕੰਮ ਕਰਦੇ ਨੇ ਆਪਣਾ ਦੁਕਾਨ ਦਾ ਜਿਹੜਾ ਕੰਮ ਹੈ ਬਾਈ ਹਨਾ, ਜਿੱਥੇ ਆਪਾਂ ਕਹਦੇ ਵੀ ਕਿਸੇ ਗੱਡੀ ਦੇ ਉੱਤੇ ਤੁਸੀਂ ਟੇਪਿੰਗ ਦਾ ਕੰਮ ਕਰਾਉਣਾ, ਕਿਸੇ ਬਾਈਕ ਦੇ ਉੱਪਰ ਟੇਪਿੰਗ ਦਾ ਕੰਮ ਕਰਾਉਣਾ ਬਾਈ, ਉਸ ਦੇ ਵਿੱਚ ਬਾਈ ਹੋਰੀ ਨੰਬਰ ਵਨ ਤੇ ਨੇ ਧੂਰੀ ਸ਼ਹਿਰ ਦੇ ਵਿੱਚ, ਤੇ ਬਹੁਤ ਸੋਹਣਾ ਕੰਮ ਕਰਦੇ ਨੇ। ਵੀਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਈ ਅੱਜ ਸਾਨੂੰ ਸਭ ਤੋਂ ਪਹਿਲਾਂ ਦੱਸ ਦਿਓ ਪਾਲਕੀ ਸਾਹਿਬ ਦੇ ਵਿੱਚ ਕੁਛ ਨਵਾਂ ਐਤਕੀ ਕੀ ਕਰਿਆ?
ਹਾਂਜੀ, ਇੱਕ ਤਾਂ ਜੀ ਆਹ ਜਿਹੜੇ ਖੰਡੇ ਲੱਗੇ ਹੋਏ ਨੇ ਜੀ, ਖੰਡਾ ਸਾਹਿਬ ਦੇਖੋ ਤੁਸੀਂ, ਇਹ ਡਿਜ਼ਾਈਨਿੰਗ ਵਾਲੇ ਨੇ, ਬਿਲਕੁਲ ਨਵੇਂ ਨੇਗੇ, ਠੀਕ ਹੈ ਨਾ ਜੀ।
ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਵੀਰੇ।
ਅਤੇ ਇੱਕ ਆਹ ਲੱਗੇ ਹੋਏ ਨੇ ਜੀ ਉੱਪਰ, ਇੱਕ ਓਂਕਾਰ ਵਗੈਰਾ ਲੱਗ ਗਿਆ ਜੀ, ਖੰਡੇ ਆ ਗਏ ਜੀ ਆਹ।
ਹੂੰ ਹੂੰ ਠੀਕ ਹੈ ਬਾਈ।
ਅਤੇ ਆਹ ਇੱਥੇ ਫੱਟੀ ਲੱਗੀ ਹੋਈ ਸੀ ਜੀ, ਖਾਲੀ ਖਾਲੀ ਜੀ ਲੱਗਦੀ ਸੀ, ਇਹ 'ਚ ਆਪਾਂ ਡਿਜ਼ਾਈਨ ਪਾਤਾ ਜੀ, ਫਤਿਹ ਵਾਲਾ ਲੋਗੋ ਆ ਗਿਆ ਜੀ ਇੱਧਰ।
ਹੂੰ ਠੀਕ ਹੈ ਬਾਈ,
ਇਹ ਸਾਰਾ ਵਰਕ ਜਿਹੜਾ ਹੁੰਦਾ ਹੈਗਾ ਜੀ ਰੇਡੀਅਮ ਟੇਪ ਦਾ ਹੁੰਦਾ ਹੈਗਾ ਜੀ।
ਰੇਡੀਅਮ ਟੇਪ ਤੇ।
ਹਾਂਜੀ
ਅੱਛਾ ਬਾਈ, ਜਿਹੜੀ ਆਪਾਂ ਟੇਪ ਲਾਉਂਦੇ ਹੈਗੇ ਇਹ ਹੈ ਨਾ, ਮੈਂ ਕਿਉਂਕਿ ਇਹ ਚੀਜ਼ ਹੁੰਦੀ ਨਾ, ਇਹ ਕਲਰ ਹੁੰਦੇ ਨੇ ਜਿਹੜੇ, ਕਲਰ ਕੋਈ ਵੀ ਲਾ ਲਓ, ਕਲਰ ਦੀ ਕੁਝ ਮਿਆਦ ਹੁੰਦੀ ਹੈ ਵੀ ਉਹਨੇ ਫਿੱਟ ਜਾਣਾ ਹੁੰਦਾ ਜਾਂ ਉਤਰ ਜਾਣਾ ਹੁੰਦਾ, ਇਹ ਉਤਰ ਜੂਗੀ ਜਾਂ ਕਿਵੇਂ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਜੀ, ਇਹਦੀ ਮਿਆਦ ਆ ਜੀ, ਮਤਲਬ ਕਿ ਇਹ ਉਤਰਦੀ ਨਹੀਂ ਨਾ ਫੇਡ ਹੋਵੇ ਜੀ।
ਠੀਕ ਹੈ,
ਆਪਾਂ ਵਧੀਆ ਕੁਆਲਿਟੀ 'ਚ ਯੂਜ਼ ਕਰੀਦੀ ਆ ਟੇਪ, ਮਤਲਬ ਦੇਸੀ ਨਹੀਂ ਯੂਜ਼ ਕਰੀਦੀ ਹੈਗੀ, ਦੇਸੀ ਵੀ ਆਉਂਦੀਆਂ ਨੇਗੀਆਂ, ਗਾਰੰਟੀ ਸ਼ੁਦਾ ਕੰਮ ਹੁੰਦਾ ਜੀ ਇਹ।
ਠੀਕ ਹੈ। ਹੂੰ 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 ਠੀਕ ਹੈ। ਤੇ ਬਈ ਹੂੰ ਹੂੰ ਮਤਲਬ ਵੀ ਗੱਡੀ ਦੇ ਪੇਂਟ ਦੇ ਬਰਾਬਰ ਦੀ ਕੰਮ ਹੈ।
ਹਾਂਜੀ, ਜਿੰਨਾ ਚਿਰ ਪੇਂਟ ਚੱਲਣਾ ਗੱਡੀ ਦਾ ਉਨਾ ਚਿਰ ਇਹ ਚੱਲੂ। ਗ੍ਰਾਈਂਡਰ ਨਾਲ ਇਹ ਉਤਰਨੀ ਆਈ ਜਦੋਂ ਉਤਰਨੀ ਹੈਗੀ।
ਠੀਕ ਹੈ, ਉਹ ਨਹੀਂ ਉਤਰਦੀ ਆਪਣੀ।
ਹਾਂਜੀ, ਨਾ ਨਹੀਂ ਜੀ, ਉਹ ਨਹੀਂ ਉਤਰਦੀ ਜੀ।
ਠੀਕ ਹੈ। ਲੈ ਬਈ ਹਨਾ, ਇਹ ਚੀਜ਼ ਵੀ ਤੁਹਾਨੂੰ ਮੈਂ ਜਿਵੇਂ ਦੱਸਦਾ ਵੀ ਅਗਰ ਤੁਸੀਂ ਵੀ ਕੋਈ ਬਾਈ ਤੋਂ ਟੇਪਿੰਗ ਦਾ ਕੁਝ ਕੰਮ ਕਰਵਾਉਂਦੇ ਆਗੇ, ਤੁਹਾਨੂੰ ਇਹ ਨਹੀਂ ਹੈਗਾ ਕਿ ਉਹੀ ਉਤਰ ਜੋ ਬਈ ਇਹ, ਠੀਕ ਹੈ, ਇਹ ਕਿਸੇ ਤਰੀਕੇ ਨਾਲ ਹੀ ਉਤਰੂ, ਗ੍ਰੈਂਡਰ ਨਾਲ ਹੀ ਉਤਰਦੀ ਹੈ ਬਈ ਹਨਾ।
ਹਾਂ, ਪੂਰਾ ਫਿਨਿਸ਼ਿੰਗ 'ਚ ਕੰਮ ਹੁੰਦਾ ਜੀ।
ਤੇ ਵੀਰੇ ਆਪਾਂ ਨਾਲ ਨਾਲ ਹੋਰ ਕੀ ਕੰਮ ਕਰਦੇ ਆਂਗੇ, ਕਿਹੜਾ ਕਿਹੜਾ ਕੰਮ ਹੁੰਦਾ ਜਿਹਦੇ ਵਿੱਚ ਵੀ ਪਤਾ ਕੋਈ ਹੋਰ ਦੂਜਾ ਬੰਦਾ ਵੀ ਨਹੀਂ ਕਰ ਰਿਹਾ ਹੈਗਾ?
ਮਤਲਬ ਕਈ ਵਾਰੀ ਤਾਂ ਜੀ ਸਾਡੇ ਕੋਲ ਜ਼ਿਆਦਾਤਰ ਕਸਟਮਰ ਆ ਜਾਂਦਾ ਜੀ, ਜਿਵੇਂ ਕੋਈ ਆਪਣੇ ਮੋਬਾਇਲ 'ਚੋਂ ਕੋਈ ਚੀਜ਼ ਦਿਖਾਤੀ ਆਪਾਂ ਨੂੰ ਉਹਨਾਂ ਨੇ, ਤਾਂ ਅਸੀਂ ਉਹਨੂੰ ਤਿਆਰ ਕਰਕੇ ਸਟਿੱਕਰ ਬਣਾ ਕੇ ਦੇ ਦਾਂਗੇ ਜੀ, ਜਿੱਦਾਂ ਦਾ ਵੀ ਹੋਊਗਾ ਜੀ।
ਹਾਂਜੀ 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 ਜਿੱਦਾਂ ਦਾ ਵੀ ਸਟਿੱਕਰ ਕਹਿਣੇ। ਹੂੰ ਹੂੰ
ਕਸਟਮਰ ਦੀ ਡਿਮਾਂਡ 'ਤੇ ਜੋ ਵੀ ਚੀਜ਼ ਕਹਿੰਦਾ ਅਸੀਂ ਤਿਆਰ ਕਰ ਦਾਂਗੇ ਜੀ।
ਠੀਕ ਹੈ ਬਈ।
ਜਿਵੇਂ ਕੋਈ ਲੋਗੋ ਤਿਆਰ ਕਰਨਾ ਕੋਈ ਗੱਡੀ ਦਾ, ਕੋਈ ਆਪਦਾ ਲੋਗੋ ਤਿਆਰ ਕਰਨਾ, ਉਹ ਵੀ ਬਣ ਜਾਂਦਾ ਹੈਗਾ ਜੀ।
ਇੱਕ ਹਾਂਜੀ ਹਾਂਜੀ ਹੂੰ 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 ਤੇ ਅੱਛਾ, ਇੱਕ ਜਿਵੇਂ ਮੈਂ ਹੋਰ ਵੀ ਤੁਸੀਂ ਵੀ ਤੁਹਾਡੇ ਲਵੇ ਲੈਪਟਾਪ ਲਿਆਵੇ ਕੋਈ, ਮੋਬਾਈਲ ਲਿਆਵੇ ਕੋਈ, ਏਅਰਪੋਰਟ ਲਿਆਵੇ ਹਨਾ, ਕੋਈ ਕੈਮਰਾ ਹੋ ਗਿਆ, ਕੋਈ ਚਾਬੀ ਵੀ ਤੁਹਾਡੇ ਲਵੇ ਲਿਆਵੇ, ਕੋਈ ਡਰੋਨ ਲਿਆਵੇ, ਤੁਸੀਂ ਉਹਨਾਂ ਸਾਰੇ ਦੇ ਉੱਪਰ ਟੇਪਿੰਗ ਕਰਦੇ ਹੋ
ਹਾਂਜੀ, ਮੋਬਾਇਲ ਲਿਆਵੇ ਜੀ, ਏਅਰਪੋਰਟ ਲਿਆਵੇ ਜੀ, ਫੋਟੋਗ੍ਰਾਫਰ ਕੈਮਰਾ ਹੋ ਗਿਆ ਜੀ, ਡਰੋਨ ਹੋ ਗਿਆ ਜੀ। ਹਾਂ, ਚਾਬੀ ਵੀ ਹੋਵੇ, ਡਰੋਨ, ਸਾਰਾ ਕੁਛ ਜੀ ਮਸ਼ੀਨ ਨਾਲ ਕੱਟ ਕਰਕੇ ਹੋਊਗਾ ਜੀ, ਕੋਈ ਉਹ 'ਤੇ ਬਲੇਟ ਨਹੀਂ ਲੱਗਦਾ ਜੀ, ਬਲੇਟ ਲੈਸ ਹੋਊ ਜੀ।
ਵੈਸੇ ਬਿਨਾਂ ਕਿਸੇ ਬਲੇਡ ਤੋਂ?
ਹਾਂ, ਬਲੇਟ ਨਹੀਂ ਲਾਉਂਦੇ ਜੀ ਉਹਦੇ ਉੱਤੇ।
ਠੀਕ ਹੈ। ਲੈ ਵੀ ਪੂਰਾ ਪੂਰਾ ਬਈ ਹਨਾ, ਉਹਦਾ ਪੂਰਾ ਆਪਾਂ ਕਹਿ ਦਈਏ ਜਿਹੜੀ ਉਹਦੀ ਡਾਇਗਰਾਮ ਬਣ ਕੇ ਬਈ ਪ੍ਰੋਪਰ ਉਹਦੇ ਤੇ ਹੋਊਗਾ, ਕੋਈ ਬਲੇਡ ਨਹੀਂ ਵਰਤਦੇ ਬਾਈ ਹੋਰੀ।
ਹਾਂਜੀ ਹਾਂਜੀ, ਸਾਰਾ ਉਹ ਮਸ਼ੀਨ 'ਤੇ ਕਟਿੰਗ ਹੁੰਦੀ ਹੈ ਜੀ, ਕੋਈ ਬਲੇਟ ਨਹੀਂ ਹੁੰਦੀ ਜੀ।
ਇਹ ਚੀਜ਼ ਬਈ ਹੈ ਨਾ ਬਹੁਤ ਵਧੀਆ, ਨਹੀਂ ਤਾਂ ਬੰਦਾ ਡਰਦਾ ਹੀ ਰਹਿੰਦਾ ਯਾਰ ਕਿਤੋਂ ਇੱਧਰ ਨਾ ਚਾਕੂ ਚੱਲ ਜੇ, ਕਿਤੇ ਉੱਧਰ ਨਾ ਚਾਕੂ ਚੱਲ ਜੇ।
ਜੀ ਹਾਂਜੀ ਹਾਂ।
ਤੇ ਇਸ ਕਰਕੇ ਬਈ ਹੈ ਨਾ ਉਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਬਈ, ਕਿਸੇ ਮੇਰੇ ਭਰਾ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਟੇਪਿੰਗ ਕਰਾਉਣੀ ਹੈ, ਕੋਈ ਆਪਦੀ ਗੱਡੀ ਦੇ ਉੱਤੇ, ਕਿਸੇ ਗੱਡੀ ਦੀ ਚਾਬੀ ਦੇ ਉੱਤੇ, ਕੋਈ ਲੈਪਟਾਪ ਦੇ ਉੱਤੇ, ਕੈਮਰੇ ਦੇ ਉੱਤੇ ਜਾਂ ਕੁਝ ਵੀ ਹਨਾ ਤੁਹਾਡੇ ਲਈ ਹੈਗੀ ਆ ਕੋਈ ਚੀਜ਼, ਤਾਂ ਬਾਈ ਹੋਰਾਂ ਨੂੰ ਇੱਕ ਵਾਰ ਸੰਪਰਕ ਕਰ ਲਿਓ। ਵੀਰੇ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ, ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਬਹੱਤਰ ਬਿਆਲੀ ਦੋ ਸੌ ਪੰਜਾਹ, ਬਾਗੜੀਆਂ ਰੋਡ, ਨੀਅਰ ਬਰਫ ਵਾਲਾ ਕਾਰਖਾਨਾ, ਧੂਰੀ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਬਾਈ ਹਨਾ ਤੁਸੀਂ ਆਓ ਵਿਜ਼ਿਟ ਕਰੋ। ਮੈਂ ਬਾਕੀ ਬਾਈ ਹੋਰਾਂ ਦਾ ਨੰਬਰ ਜ਼ਰੂਰ ਥੱਲੇ ਪਾਤਾ। ਪਾਲਕੀ ਸਾਹਿਬ ਕਿਸੇ ਭਰਾ ਨੇ ਸੇਵਾ ਦੇ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਨੀ ਹੋਵੇ ਤਾਂ ਇੱਕ ਵਾਰ ਸੰਪਰਕ ਕਰ ਲਿਓ ਬਾਈ ਹਨਾ। ਅਗਲੀ ਵਾਰ ਮਿਲਾਂਗੇ ਕਿਸੇ ਨਵੀਂ ਪਾਲਕੀ ਦੇ ਨਾਲ, ਤਦ ਤੱਕ ਲਈ ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।